ਹੈਲੋ ਜੀ, ਸਤਿ ਸ਼੍ਰੀ ਅਕਾਲ। Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਕੰਪਿਊਟਰ ਵਾਲੀ ਕਢਾਈ ਵਾਲੀ ਮਸ਼ੀਨ। ਇਹ ਦੇਖੋ, ਇਹਦਾ ਵਰਕ ਪ੍ਰੋਸੈਸ ਚੱਲ ਰਿਹਾ ਹੈਗਾ। ਖੰਡਾ ਬਣ ਰਿਹਾ, ਇਹਦੇ ਵਿੱਚ ਰੁਮਾਲਾ ਸਾਹਿਬ ਬਣਾਇਆ ਜਾ ਰਿਹਾ ਜੀ, ਕਿਉਂਕਿ ਬਾਕੀ ਬਣਿਆ ਪਿਆ ਇਹ। ਇਹਦੇ ਵਿੱਚ ਇੱਕ ਖੰਡਾ ਪਾਉਣਾ ਰਹਿ ਗਿਆ ਸੀਗਾ। ਇਹਦੇ ਵਿੱਚ ਲੱਗੇ ਹੋਏ ਨੇ ਜੀ 6 ਹੈੱਡ ਲੱਗੇ ਹੋਏ ਨੇ, ਵੀ 6 ਸੂਟ ਇੱਕੋ ਟਾਈਮ 'ਚ ਤਿਆਰ ਕਰ ਸਕਦੀ ਹੈ ਇਹ ਮਸ਼ੀਨ। ਇਹਨਾਂ ਦੇ 3 ਹੈੱਡ ਇਸ ਟਾਈਮ ਚੱਲਦੇ ਨੇ ਜੀ, 3 ਇਹ ਚੱਲਦੇ ਨਹੀਂ ਹੈਗੇ, ਇਹ ਇਹਨਾਂ ਦੇ ਉਤਾਰੇ ਹੋਏ ਨੇ। ਇਹ ਇਸ ਟਾਈਮ ਜੀ ਖੰਡਾ ਵੀ ਜਿਹੜਾ ਆਪਣਾ ਰੁਮਾਲਾ ਸਾਹਿਬ ਸੀ ਉਹਦਾ ਵੀ ਫੇਰ ਵੱਡਾ ਸੀਗਾ, ਤਾਂ ਕਰਕੇ ਇੱਕ ਮਸ਼ੀਨ ਹੀ ਚੱਲ ਰਹੀ ਹੈ। ਇਹਦੇ ਵਿੱਚ 8 ਸੂਈਆਂ, ਮੰਨ ਲਓ ਕਿ 8 ਧਾਗੇ ਵੀ ਅਲੱਗ-ਅਲੱਗ ਕਲਰ ਦੇ ਇੱਕ ਟਾਈਮ 'ਚ ਆਪਾਂ ਪਾ ਸਕਦੇ ਹਾਂ। ਇਹ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਕੰਮ ਹੈ ਜੀ ਇਹਨਾਂ ਦਾ। ਅਤੇ ਤੁਹਾਨੂੰ ਅੱਗੇ ਸੂਟ ਵੀ ਦਿਖਾਵਾਂਗੇ ਅਸੀਂ ਵਰਕ ਕੀਤੇ ਹੋਏ। ਅਸੀਂ ਰੁਮਾਲੇ ਤਿਆਰ ਕਰਾਏ ਨੇ ਜੀ ਗੁਰੂ ਸਾਹਿਬ ਲਈ। ਇਹ ਦੇਖੋ, ਇਹ ਬਲੈਕ ਸੂਟ ਬਣਿਆ ਹੋਇਆ, ਬਹੁਤ ਫਿਨਿਸ਼ਿੰਗ ਨਾਲ ਕੰਮ ਹੈ ਜੀ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਗਾ। ਜੇਕਰ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਮੈਂ ਨੰਬਰ ਇਹਦੇ ਵਿੱਚ ਦੇਵਾਂਗੀ ਜੀ, ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ 'ਚ ਇਹਨਾਂ ਦਾ ਨੰਬਰ ਦੇਵਾਂਗੀ, ਤੁਸੀਂ ਉੱਤੇ contact ਕਰ ਸਕਦੇ ਹੋ। ਇਹ ਦੇਖੋ ਕਿੰਨੀਆਂ ਸੋਹਣੀਆਂ ਬੇਲਾਂ ਪਾਈਆਂ ਹੋਈਆਂ ਨੇ, ਗਲੇ 'ਤੇ ਵੀ ਵਰਕ ਕੀਤਾ ਹੋਇਆ, ਚਾਕ ਘੇਰਾ ਕੱਟ ਵਰਕ ਹੈ ਜੀ ਇਹਦਾ। ਇਹ ਜਾਗੋ ਵਾਲੇ ਸੂਟ ਬਣੇ ਹੋਏ ਨੇ ਜੀ। ਕਲਰ ਦੇਖੋ ਇਹ 'ਤੇ ਵੀ ਕਿੰਨੇ ਸੋਹਣੇ ਸੋਹਣੇ ਲਾਏ ਹੋਏ ਨੇ। ਇਹ ਖਾਦੀ ਸਿਲਕ ਦਾ ਕੱਪੜਾ ਲਾਇਆ ਹੋਇਆ ਅਤੇ ਇਹ ਦੇਖੋ, ਇਹ ਫੁਲਕਾਰੀ ਦਾ ਇਹ 'ਤੇ ਕੰਮ ਕੀਤਾ ਹੋਇਆ, ਸਾਰਾ ਸ਼ਰਟ ਦਾ ਫਰੰਟ ਹੈ ਜਿਹੜਾ ਭਰਿਆ ਹੋਇਆ। ਇਹਦੇ ਨਾਲ ਤੁਸੀਂ ਬੋਟਮ ਵਗੈਰਾ ਜਾਂ ਘੱਗਰਾ ਵਗੈਰਾ ਜੋ ਵੀ ਕੁਛ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ ਜੀ। ਤੁਸੀਂ ਸਟਿਚਿੰਗ ਵੀ ਕਰਾ ਸਕਦੇ ਹੋ। ਦੇਖੋ, ਇਹ ਰੈੱਡ ਕਲਰ 'ਤੇ ਬਣਿਆ ਹੋਇਆ ਜੀ ਬਾਗ ਦਾ ਕੰਮ। ਕੰਮ ਬਹੁਤ ਸੋਹਣਾ ਜੀ, ਟਾਂਕੇ ਬਹੁਤ ਸਾਫ਼ ਨੇ ਅਤੇ ਕਲਰ ਕੰਬੀਨੇਸ਼ਨ ਵੀ ਦੇਖੋ ਕਿੰਨੇ ਸੋਹਣੇ ਲਾਏ ਹੋਏ ਨੇ ਕਲਰ ਇਹਨਾਂ ਨੇ। ਤੁਸੀਂ ਜੇਕਰ ਸੂਟ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ contact ਕਰ ਸਕਦੇ ਹੋ ਜੀ। ਦੇਖੋ, ਇਹ ਵਾਈਟ ਕਲਰ 'ਚ ਹੈ ਜੀ, ਇਹਦੇ ਗਲੇ 'ਤੇ ਵਰਕ ਹੋ ਕੇ ਵੇਲਾਂ ਜਾ ਰਹੀਆਂ ਨੇ ਅਤੇ ਫੁਲਕਾਰੀ ਦੇ ਫੁੱਲ ਬਣੇ ਹੋਏ ਨੇ। ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ, ਸਾਫ ਸੁਥਰਾ ਕੰਮ ਹੈ। ਡਿਜ਼ਾਇਨ ਤੁਹਾਨੂੰ ਵਾਧੂ ਮਿਲ ਜਾਣਗੇ, ਹੋਰ ਵੀ ਡਿਜ਼ਾਇਨ ਤੁਸੀਂ ਬਣਵਾ ਸਕਦੇ ਹੋ। ਇਹ ਜਾਗੋ ਸਪੈਸ਼ਲ ਸੂਟ ਨੇ ਜੀ, ਜਿਵੇਂ ਕਿ ਅੱਜ ਕੱਲ੍ਹ ਟਰੈਂਡ ਚੱਲ ਰਿਹਾ ਹੈਗਾ। ਇਹ ਦੇਖੋ, ਇਹ ਦੋ ਵੇਲਾਂ ਪਾ ਕੇ ਵਿੱਚ ਸੈਂਟਰ 'ਚ ਵੱਡੇ ਬੂਟੇ ਪਾਏ ਹੋਏ ਨੇ, ਘੇਰੇ 'ਤੇ ਵੀ ਵੇਲ ਪਾਈ ਹੋਈ ਹੈ ਜੀ ਇਹਦੀ। ਬਹੁਤ ਸੋਹਣਾ ਕੰਮ ਹੈ ਇਹ ਵੀ। ਇਹ ਵੈਲਵਟ ਦੇ ਬੇਸ 'ਤੇ ਬਣਿਆ ਹੋਇਆ, ਇਹ ਜੋਰਜੱਟ 'ਤੇ ਬਣਿਆ ਹੋਇਆ ਜੀ। ਸਾਰੇ boutique stayle suit ਨੇ ਜੀ। ਦੇਖੋ, ਇਹਦਾ ਘੇਰਾ ਬਣਿਆ ਹੋਇਆ, ਬਾਜੂ ਨੇ, ਤੁਸੀਂ ਬੋਟਮ 'ਤੇ ਵੀ ਕੰਮ ਕਰਾ ਸਕਦੇ ਹੋ।
ਕਲਰ ਫੈਬਰਿਕ ਤੁਸੀਂ ਕੋਈ ਵੀ ਲੈ ਸਕਦੇ ਹੋ ਜੀ, ਕਲਰ ਆਪਣੀ ਪਸੰਦ ਦੇ ਲਗਵਾ ਸਕਦੇ ਹੋ ਜੇਕਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ। ਡਿਜ਼ਾਈਨ ਤੁਹਾਨੂੰ ਇੱਕ ਤੋਂ ਇੱਕ ਵਧੀਆ ਡਿਜ਼ਾਈਨ ਮਿਲ ਜਾਣਗੇ ਜੀ। ਇਹ ਦੇਖੋ, ਇਹ ਫਰੋਕ ਬਣੀ ਹੋਈ ਹੈ ਜੀ। ਨੀਚੇ ਕੱਟ ਵਰਕ ਕੀਤਾ ਹੋਇਆ, ਉੱਪਰ ਡੋਟਸ ਪਾਏ ਹੋਏ ਨੇ ਤੇ ਬੇਲ ਪਾਈ ਹੋਈ ਹੈਗੀ। ਉੱਪਰ ਵੀ ਕੰਮ ਕੀਤਾ ਹੋਇਆ ਇਹਨਾਂ ਨੇ ਸਾਰਾ ਤੇ ਬਾਜੂ ਵਰਕ ਹੈ ਜੀ ਇਹਦਾ। ਸਾਰੇ ਸੂਟਾਂ ਦੇ ਨਾਲ ਤੁਸੀਂ ਕੋਈ ਵੀ ਵਰਕ ਕਰਾਉਂਦੇ ਹੋ, ਬਾਜੂ ਵਰਕ ਹੋਊਗਾ ਜੀ। ਤੁਸੀਂ ਬਾਟਮ ਤੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਬਾਟਮ ਤੇ ਵੀ ਵਰਕ ਹੋ ਜਾਊਗਾ। ਫਰਾਕ ਵਗੈਰਾ ਜਿਵੇਂ ਦੀ ਵੀ ਮਰਜ਼ੀ ਬਣਾ ਲਓ। ਇਹ ਦੇਖੋ, ਇਹ ਸੂਟ ਔਰਗੈਂਜਾ ਤੇ ਹੈ ਜੀ। ਇਹ ਉੱਪਰ ਵੇਲਾਂ ਜਾ ਰਹੀਆਂ ਨੇ, ਨੀਚੇ ਘੇਰੇ ਤੇ ਵਰਕ ਹੈ ਤੇ ਗਲੇ ਤੇ ਜਿਹੜਾ ਬੂਟਾ ਪਾਇਆ ਹੋਇਆ ਹੈਗਾ। ਇਹਦੇ ਬਾਜੂ ਤੇ ਵੀ ਵਰਕ ਹੈਗਾ ਜੀ, ਬਹੁਤ ਸੋਹਣਾ ਵਰਕ ਹੈ। ਤੁਸੀਂ ਕਲਰ ਕੋਈ ਵੀ ਲਗਵਾ ਸਕਦੇ ਹੋ, ਬਹੁਤ ਸੋਹਣਾ। ਵੀ ਜਦੋਂ ਆਪਾਂ ਆਪ ਖੁਦ ਵਰਕ ਕਰਵਾਉਂਦੇ ਹਾਂ, ਆਪਾਂ ਕਲਰ ਆਪਣੀ ਪਸੰਦ ਦੇ ਲਾ ਸਕਦੇ ਹਾਂ। ਰੇਡੀਮੇਡ ਨਾਲੋਂ ਵਧੀਆ ਲੱਗਦਾ ਜੀ, ਕਿਉਂਕਿ ਰੇਡੀਮੇਡ 'ਚ ਆਪਾਂ ਨੂੰ ਕਈ ਵਾਰੀ ਕੋਈ ਕਲਰ ਨਹੀਂ ਪਸੰਦ ਆਉਂਦਾ, ਕਈ ਵਾਰੀ ਕੋਈ ਡਿਜ਼ਾਇਨ ਨਹੀਂ ਪਸੰਦ ਆਉਂਦਾ। ਇਹ ਸ਼ਿਮਰ 'ਤੇ ਕੀਤਾ ਹੋਇਆ ਜੀ, ਇਹ ਚਾਕਾਂ 'ਤੇ ਬੇਲ ਬਣਾਈ ਹੋਈ ਹੈਗੀ। ਬਹੁਤ ਸੋਹਣਾ ਇਹ ਵੀ ਕਲਰ ਕੰਬੀਨੇਸ਼ਨ ਵੀ ਦੇਖੋ ਕਿੰਨਾ ਸੋਹਣਾ ਯੈਲੋ ਕਲਰ 'ਤੇ। ਇਹਦੀਆਂ ਵੀ ਬਾਜੂ ਬਣੀਆਂ ਹੋਈਆਂ ਨੇ ਜੀ। ਤੁਸੀਂ ਸਲਵਾਰ ਦਾ ਜਿਹੜਾ ਬਾਟਮ ਵਰਕ ਵੀ ਕਰਾ ਸਕਦੇ ਹੋ। ਇਹ ਦੇਖੋ ਕਿੰਨਾ ਸੋਹਣਾ ਕੰਮ ਹੋਇਆ ਹੋਇਆ ਇਹ ਵੀ। ਬਾਕੀ ਇਹ ਹੈ ਜੀ, ਜਦੋਂ ਆਪਾਂ ਆਪ ਵਰਕ ਕਰਵਾਉਣੇ ਆ ਤਾਂ ਉਹਤੇ ਕਲਰ, ਮੈਂ ਪਹਿਲਾਂ ਵੀ ਦੱਸ ਰਹੀ ਸੀ ਤੁਹਾਨੂੰ ਵੀ ਕਲਰ ਆਪਣੀ ਪਸੰਦ ਦੇ ਲਗਵਾ ਸਕਦੇ ਹਾਂ ਆਪਾਂ। ਘੇਰਾ ਜਿੰਨਾ ਆਪਣਾ ਹੁੰਦਾ ਉਸ ਦੇ ਨਾਪ ਦੇ ਹੀ ਆਪਾਂ ਘੇਰਾ ਰਖਵਾ ਸਕਦੇ ਹਾਂ। ਜਿਹੜਾ ਆਪਾਂ ਰੈਡੀਮੇਡ ਸੂਟ ਲੈ ਲੈਂਦੇ ਹਾਂ, ਉਹਦੇ ਘੇਰੇ ਵੱਡੇ ਛੋਟੇ ਹੋ ਜਾਂਦੇ ਨੇ। ਇਹਦੇ ਦੁਪੱਟੇ 'ਤੇ ਵੀ ਵਰਕ ਸੀ ਜੀ, ਕੱਟ ਵਰਕ ਕੀਤਾ ਹੋਇਆ ਇਹਦੇ ਦੁਪੱਟੇ 'ਤੇ ਫੋਰ ਸਾਈਡ। ਜਿਹੜਾ ਆਪਾਂ ਰੈਡੀਮੇਡ ਲੈਂਦੇ ਹਾਂ, ਉਹਦੇ 'ਤੇ ਕਈ ਵਾਰੀ ਆਪਣਾ ਘੇਰਾ ਵੱਡਾ ਛੋਟਾ ਹੁੰਦਾ, ਸਹੀ ਨਹੀਂ ਆਉਂਦਾ, ਕਈ ਵਾਰੀ ਲੈਂਥ ਨਹੀਂ ਸਹੀ ਆਉਂਦੀ। ਇਹ ਦੇਖੋ, ਇਹ ਇਕੱਲੇ ਗੋਲਡਨ ਜਿਹੜਾ ਜਰੀ ਦਾ ਵਰਕ ਹੈ ਸਾਰਾ, ਵਿੱਚ ਕੱਟ ਵਰਕ ਹੋਇਆ ਹੋਇਆ। ਜਿਹੜੀ ਇਹ ਚੌਰਸ ਡੱਬੀਆਂ ਜਿਹੀਆਂ ਨੇ, ਇਹਦੇ ਵਿੱਚ ਕੱਟ ਵਰਕ ਹੋਇਆ ਹੋਇਆ ਜੀ ਤੇ ਲੰਬੀਆਂ ਜਿਹੜਾ ਜਿਗ ਜੈਗ ਦੀਆਂ ਬੇਲਾਂ ਜਾ ਰਹੀਆਂ ਨੇ ਇਹਦੇ ਵਿੱਚ। ਨੀਚੇ ਘੇਰੇ ਤੇ ਵਰਕ ਹੈ, ਇਹਦੇ ਬਾਜੂ ਤੇ ਵੀ ਵਰਕ ਨਾਲ ਹੀ ਹੈ ਜੀ। ਤੁਸੀਂ ਇਹਦੇ ਦੁਪੱਟੇ ਤੇ ਵੀ ਕੱਟ ਵਰਕ ਕਰਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਜੀ। ਤੁਸੀਂ ਜਿੰਨਾ ਕੁ ਵੀ ਕੰਮ ਕਰਾਉਣਾ, ਉਸ ਦੇ ਹਿਸਾਬ ਨਾਲ ਹੀ ਤੁਹਾਨੂੰ ਰੇਟ ਲੱਗ ਜੂ। ਇਹਨਾਂ ਦੇ ਰੇਟ ਵੀ ਬਹੁਤ ਘੱਟ ਨੇ ਜੀ। ਇਹ ਦੇਖੋ, ਇਹ ਸਿੰਪਲ ਸੋਬਰ ਜਿਹਾ ਕੰਮ ਹੋਇਆ ਹੋਇਆ, ਨਾਲੇ ਜ਼ਿਆਦਾ ਹੈਵੀ ਨਹੀਂ ਹੈਗਾ ਤੇ ਨਾਲੇ ਸੋਹਣਾ ਗਾ। ਦੇਖੋ, ਇਹਦੇ ਗਲੇ ਤੇ ਵੀ ਬਹੁਤ ਸੋਹਣਾ ਸਟਾਈਲਿਸ਼ ਜਿਹਾ ਵਰਕ ਹੋਇਆ ਹੋਇਆ। ਜਿਵੇਂ ਆਪਾਂ ਕਈ ਵਾਰੀ ਬੇਲ ਬੂਟਿਆਂ ਤੋਂ ਅਲੱਗ ਕੁਛ ਕਰਾਉਣਾ ਹੋਵੇ ਤਾਂ ਤੁਸੀਂ ਇਹ ਵਰਕ ਕਰਾ ਸਕਦੇ ਹੋ। ਇਹਦਾ ਗਲਾ ਬਹੁਤ ਸੋਹਣਾ ਬਣਿਆ ਹੋਇਆ ਜੀ। ਦੇਖੋ ਕਿੰਨਾ ਸੋਹਣਾ ਗਲਾ ਬਣਿਆ ਹੋਇਆ ਤੇ ਇਹਦੀ ਬਾਜੂ ਵੀ ਹੈਵੀ ਬਣੇ ਹੋਏ ਨੇ। ਬਾਜੂ ਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਕੰਮ ਹੋਇਆ ਹੋਇਆ। ਜਿਹੜਾ ਇਹਦਾ ਕਲਰ ਹੈ ਸੂਟ ਦਾ, ਉਹ ਵੀ ਬਹੁਤ ਸੋਹਣਾ, ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ। ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨਾਲ contact ਕਰਿਓ।
ਮੈਨੂੰ ਤਾਂ ਮੈਂ ਆਪ ਕੋਲ ਜਾ ਕੇ ਦੇਖ ਕੇ ਆਈ ਹਾਂ, ਇਹਨਾਂ ਦਾ ਕੰਮ ਹੈ ਜਿਹੜਾ ਬਹੁਤ ਵਧੀਆ ਲੱਗਿਆ। ਜਿਵੇਂ ਆਪਣੀ ਹੱਥ ਦੀ ਮਸ਼ੀਨ ਤੋਂ ਵੀ ਸੋਹਣਾ ਕੰਮ ਕੀਤਾ ਹੋਇਆ, ਬਿਲਕੁਲ ਫਿਨਿਸ਼ਿੰਗ ਨਾਲ। ਇਹ ਬਲੈਕ ਕਲਰ ਦਾ ਸੂਟ ਬਣਿਆ ਹੋਇਆ ਜੀ, ਦੇਖੋ ਕਿੰਨਾ ਸੋਹਣਾ। ਇਹ ਵੀ ਕਲੀਆਂ ਵਾਲਾ ਵੀ ਬੇਲਾਂ ਜਾ ਰਹੀਆਂ ਨੇ। ਇਹ ਜਿਹੜੇ ਹੈਗੇ ਆ ਬਾਟਮ ਵਰਕ ਹੈ ਜੀ। ਇਹ ਜਿਹੜੀ ਸਲਵਾਰ ਦੇ ਆਪਣੇ ਪੱਲੇ ਹੁੰਦੇ ਨੇ, ਉਹ ਵਰਕ ਕੀਤੇ ਹੋਏ ਨੇ। ਘੇਰਾ ਗਾ ਇੱਧਰ ਤੇ ਬਾਜੂ ਇਹਦੇ ਦੂਸਰੀ ਸਾਈਡ ਨੇ ਜੀ। ਇਹਦੇ ਬਾਜੂ ਤੇ ਵੀ ਵਰਕ ਹੈ। ਇਹ ਬਾਜੂ ਨੇ ਜੀ। ਤੁਸੀਂ ਉਹ ਬਾਟਮ ਵੀ, ਜੇਕਰ ਤੁਸੀਂ ਉਹਦੀ ਬਾਜੂ ਬਣਾ ਸਕਦੇ ਹੋ, ਇਹਨੂੰ ਬਾਟਮ ਤੇ ਲਿਆਉਣਾ ਹੋਵੇ, ਤੁਸੀਂ ਐਵੇਂ ਵੀ ਕਰ ਸਕਦੇ ਹੋ। ਤੁਹਾਡੀ ਆਪਣੀ ਇੱਛਾ ਹੈਗੀ, ਤੁਸੀਂ ਕਿਸੇ ਵੀ ਢੰਗ ਨਾਲ ਜਦੋਂ ਇਹਨੂੰ ਸਟਿਚ ਕਰੋਗੇ, ਆਪਣੇ ਹਿਸਾਬ ਨਾਲ ਬਣਵਾ ਸਕਦੇ ਹੋ। ਡਿਜ਼ਾਈਨ ਇਹਨਾਂ ਕੋਲ ਬਹੁਤ ਬਹੁਤ ਜ਼ਿਆਦਾ ਸੀ ਜੀ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀਡੀਓ ਤੋਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਡਿਜ਼ਾਈਨ ਦੱਸਿਓ ਤੁਹਾਨੂੰ ਕਿਵੇਂ ਲੱਗੇ। ਇਹ ਦੇਖੋ, ਇਹ ਬਲੈਕ ਕਲਰ ਦਾ ਸੂਟ ਹੈ ਜੀ, ਬਹੁਤ ਸੋਹਣਾ ਬਣਿਆ ਹੋਇਆ। ਇਹ ਵੈਲਵਟ ਦਾ ਸੂਟ ਹੈਗਾ। ਇਹਦੇ ਵਿੱਚ ਘੇਰੇ ਤੇ ਨੀਚੇ ਬੇਲ ਬਣੀ ਹੋਈ ਹੈ, ਉੱਪਰ ਸਾਰਾ ਟਿੱਕੀਆਂ ਜਿਹੀਆਂ ਦਾ ਵਰਕ ਕੀਤਾ ਹੋਇਆ, ਇਹਦੇ ਬਾਜੂ ਤੇ ਵੀ ਵਰਕ ਹੈ। ਸਾਰਿਆਂ ਚੋਂ ਵਧੀਆ ਤਾਂ ਜੀ ਜਦੋਂ ਆਪਾਂ ਆਪ ਸੂਟ ਤਿਆਰ ਕਰਾ ਰਹੇ ਹਾਂ ਨਾ, ਉਹਦੇ 'ਤੇ ਜੇ ਆਪਾਂ ਜਿਹੜਾ ਵੀ ਆਪਾਂ ਨੂੰ ਕਲਰ ਚੰਗਾ ਲੱਗਦਾ ਹੁੰਦਾ, ਆਪਾਂ ਉਹ ਕਲਰ ਲਗਵਾ ਸਕਦੇ ਹਾਂ। ਰੇਡੀਮੇਡ 'ਤੇ ਆਪਾਂ ਨੂੰ ਉਹ ਚੀਜ਼ ਨਹੀਂ ਮਿਲਦੀ ਜੀ, ਨਾ ਆਪਣਾ ਪ੍ਰੋਪਰ ਨਾਪ ਤਿਆਰ ਹੋਇਆ ਹੁੰਦਾ, ਕੁਛ ਨਹੀਂ। ਉਹਦੇ ਵਿੱਚ ਅੱਧੀ ਕਢਾਈ ਕਿਤੇ ਘੱਟ ਰਹਿ ਜਾਂਦੀ ਹੈ, ਕਿਤੋਂ ਵੱਧ ਹੁੰਦੀ ਹੈ। ਇਸ ਲਈ ਜੇਕਰ ਤੁਸੀਂ ਸੂਟ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਵਰਕ ਆਪ ਕਰਾ ਕੇ ਪਾਓ। ਉਹਦੇ ਨਾਲ ਇੱਕ ਤਾਂ ਜਿਹੜਾ ਕੰਮ ਹੈ ਬਿਲਕੁਲ ਵਧੀਆ ਕੰਮ ਕੀਤਾ ਹੁੰਦਾ, ਕੱਚਾ ਜਿਹਾ ਕੰਮ ਨਹੀਂ ਹੁੰਦਾ ਜੀ। ਜਿਵੇਂ ਇੱਕ ਧਾਗਾ ਖਿੱਚ ਲਿਆ ਤਾਂ ਸਾਰਾ ਜਿਹੜਾ ਵਰਕ ਹੈ ਉਹ ਉੱਧੜ ਜਾਊਗਾ, ਇਹ ਕੰਮ ਨਹੀਂ ਹੁੰਦਾ ਜੀ ਜਦੋਂ ਆਪਾਂ ਆਪ ਸੂਟ ਤਿਆਰ ਕਰਾਉਂਦੇ ਹਾਂ। ਇਹ ਬਲੈਕ ਸੂਟ 'ਤੇ ਤਾਂ ਹਰ ਇੱਕ ਹੀ ਕਲਰ ਸੋਹਣਾ ਲੱਗਦਾ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਜਿਹੜੇ ਮੈਂ ਦੋ ਬਲੈਕ ਸੂਟ ਦਿਖਾਏ ਨੇ, ਦੋਨੋਂ ਹੀ ਬਹੁਤ ਸੋਹਣੇ ਲੱਗੇ ਮੈਨੂੰ। ਬਾਕੀ ਕੰਮ ਘੱਟ ਵੱਧ ਵੀ ਹੋ ਸਕਦਾ ਜੀ, ਜੇਕਰ ਤੁਸੀਂ ਕਰਾਉਣਾ ਹੋਵੇ। ਧੰਨਵਾਦ ਜੀ।